ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਭੜਥਾ ਬਣਾਵਾਂਗੇ। ਭੜਥਾ ਇੱਥੇ ਮੈਂ 1.5 ਕਿਲੋ ਬੈਂਗਣ ਲੈ ਲਏ ਸੀ ਤੇ ਬੈਂਗਣਾਂ ਨੂੰ ਆਪਾਂ ਜਦੋਂ ਵੀ ਆਪਾਂ ਭੜਥਾ ਬਣਾਉਣਾ ਹੋਵੇ, ਆਪਾਂ ਪਹਿਲਾਂ ਬੈਂਗਣਾਂ ਨੂੰ ਤੇਲ ਲਾਵਾਂਗੇ। ਤੇ ਇੱਥੇ ਆਪਾਂ ਬੈਂਗਣਾਂ ਨੂੰ ਤੇਲ ਲਾ ਲਿਆ ਤੇ ਬੈਂਗਣਾਂ ਦੇ ਵਿੱਚ ਪਾਵਾਂਗੇ ਆਪਾਂ 4 ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ, 3 ਟਮਾਟਰ। ਤੇ ਹੁਣ ਆਪਾਂ ਗੈਸ ਤੇ ਭੜਥਾ ਰੱਖਾਂਗੇ ਭੁੰਨਣ ਵਾਸਤੇ। ਹਾਂਜੀ, ਗੈਸ ਆਪਾਂ ਔਨ ਕਰ ਲਿਆ ਤੇ ਹੁਣ ਇਹਦੇ ਵਿੱਚ ਬੈਂਗਣ ਰੱਖਾਂਗੇ। ਬੈਂਗਣ ਰੱਖ ਕੇ ਇਹਨਾਂ ਨੂੰ 10, 5, 7 ਮਿੰਟ ਵਾਸਤੇ ਇਹਨਾਂ ਨੂੰ ਪਲਟ ਦੇਵਾਂਗੇ। ਬੈਂਗਣਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਬੈਂਗਣ ਸਾਡੇ ਭੁੱਜ ਗਏ ਤੇ ਹੁਣ ਮੈਂ ਗੈਸ ਨੂੰ ਬੰਦ ਕਰ ਦੇਵਾਂਗੀ ਤੇ ਆਪਾਂ ਬੈਂਗਣਾਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਕਰਨ ਵਾਸਤੇ ਰੱਖ ਦੇਵਾਂਗੇ। ਹੁਣ ਆਪਾਂ ਕੜਾਹੀ ਰੱਖ ਦੇਵਾਂਗੇ ਤੇ ਤੇਲ ਪਾਵਾਂਗੇ ਸਰ੍ਹੋਂ ਦਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋ ਚੁੱਕਾ, ਮੈਂ 1 ਚਮਚਾ ਜੀਰਾ ਦਾ ਪਾ ਦੂੰਗੀ। ਜੀਰਾ ਭੁੰਨ ਹੋ ਗਿਆ, ਨਾਲ ਪਾ ਦਾਂਗੇ ਆਪਾਂ ਲਸਣ। ਲਸਣ ਨੂੰ ਭੁੰਨ ਕਰ ਲੈਂਦੇ ਆ। ਤੇ ਉਸ ਤੋਂ ਬਾਅਦ ਪਿਆਜ਼ ਪਾ ਦਾਂਗੇ। ਭੜਥੇ ਦੇ ਵਿੱਚ ਪਿਆਜ਼ ਤੇ ਟਮਾਟਰ ਜ਼ਿਆਦਾ ਪੈਂਦੇ ਆ ਤੇ ਫੇਰ ਹੀ ਭੜਥਾ ਸਵਾਦ ਲੱਗਦਾ ਹੈ। ਤੇ ਅਦਰਕ ਮੈਂ 2 ਮਿੰਟ ਬਾਅਦ ਚ ਪਾਵਾਂਗੀ। ਹੁਣ ਪਾ ਦੇਵਾਂਗੇ ਆਪਾਂ ਅਦਰਕ। ਅਦਰਕ ਜਿਹੜਾ ਇਹ ਭੜਥੇ 'ਚ ਮੋਟਾ ਮੋਟਾ ਬਹੁਤ ਸਵਾਦ ਲੱਗਦਾ ਆ ਤੇ ਇਸ ਕਰਕੇ ਮੈਂ ਥੋੜ੍ਹੀ ਦੇਰ ਬਾਅਦ 'ਚ ਪਾਇਆ ਸੀ। ਹੁਣ ਚੰਗੀ ਤਰ੍ਹਾਂ ਆਪਾਂ ਪਿਆਜ਼ਾਂ ਨੂੰ ਭੁੰਨ ਲਵਾਂਗੇ।
ਹਾਂਜੀ, ਪਿਆਜ਼ ਭੁੰਨ ਹੋ ਗਏ ਤੇ ਹੁਣ ਆਪਾਂ ਪਾ ਦੇਵਾਂਗੇ ਹਰੀਆਂ ਮਿਰਚਾਂ। ਇੱਕ ਚਮਚਾ ਹਰੀਆਂ ਮਿਰਚਾਂ ਪਾਈਆਂ, ਤਿੰਨ ਚਾਰ ਮੈਂ ਹਰੀਆਂ ਮਿਰਚਾਂ ਕੱਟ ਲਈਆਂ ਸੀ। ਨਮਕ ਪਾ ਦਾਂਗੇ ਇੱਕ ਚਮਚਾ, ਹਲਦੀ ਪਾਊਡਰ ਅੱਧਾ ਚਮਚਾ, ਕਸ਼ਮੀਰੀ ਲਾਲ ਮਿਰਚ ਅੱਧਾ ਚਮਚੇ ਦਾ ਚੌਥਾ ਹਿੱਸਾ, ਦੇਗੀ ਮਿਰਚ, ਸੌਰੀ, ਦੇਗੀ ਮਿਰਚ ਚਮਚੇ ਦਾ ਚੌਥਾ ਹਿੱਸਾ, ਕਸ਼ਮੀਰੀ ਲਾਲ ਮਿਰਚ ਚਮਚੇ ਦਾ ਚੌਥਾ ਹਿੱਸਾ ਤੇ ਕਾਲੀ ਮਿਰਚ ਮਸਾਲਾ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਮਸਾਲੇ ਮਿਕਸ ਹੋ ਗਏ ਤੇ ਹੁਣ ਮੈਂ ਟਮਾਟਰ ਪਾ ਦੇਵਾਂਗੀ। ਤੇ ਗੈਸ ਦਾ ਫਲੇਮ ਮੈਂ ਲੋ ਕਰ ਦੇਵਾਂਗੀ ਤੇ ਹੁਣ ਆਪਾਂ ਬੈਂਗਣਾਂ ਨੂੰ ਛਿੱਲ ਲਵਾਂਗੇ। ਬੈਂਗਣ ਠੰਡੇ ਹੋ ਗਏ ਤੇ ਮੈਂ ਬੈਂਗਣਾਂ ਨੂੰ ਛਿੱਲ ਲਵਾਂਗੀ। ਤੇ ਇਸ ਤਰ੍ਹਾਂ ਹੀ ਮੈਂ ਸਾਰੇ ਬੈਂਗਣ ਛਿੱਲ ਲਵਾਂਗੀ। ਬੈਂਗਣ ਆਪਾਂ ਛਿੱਲ ਲਏ ਤੇ ਆਪਾਂ ਡੰਡੀ ਵਾਲੀ ਸਾਈਡ ਲਾਹ ਦੇਵਾਂਗੇ ਤੇ ਬੈਂਗਣਾਂ ਨੂੰ ਚੈੱਕ ਕਰਾਂਗੇ। ਇਹ ਵਾਲੇ ਵੀ ਇਸ ਤਰ੍ਹਾਂ ਹੀ ਕਰਾਂਗੇ। ਹਾਂਜੀ, ਆ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਤੇ ਬੈਂਗਣ ਸਾਡੇ ਬਿਲਕੁਲ ਫਸਟ ਕਲਾਸ। ਤੇ ਹੁਣ ਆਪਾਂ ਬੈਂਗਣਾਂ ਨੂੰ ਮਸਲ ਦੇਵਾਂਗੇ। ਆਪਾਂ ਇਹਨਾਂ ਨੂੰ ਹੱਥਾਂ ਨਾਲ ਵੀ ਮਸਲ ਸਕਦੇ ਹਾਂ, ਜ਼ਿਆਦਾ ਨਹੀਂ ਆਪਾਂ ਬਰੀਕ ਕਰਨੇ। ਇੱਧਰ ਮਸਾਲਾ ਵੀ ਸਾਡਾ ਭੁੰਨ ਹੋ ਗਿਆ ਤੇ ਇੱਕ ਚਮਚਾ ਮੈਂ ਧਨੀਆ ਪਾਊਡਰ ਪਾ ਦੇਵਾਂਗੀ ਤੇ ਮਿਕਸ ਕਰ ਦੇਵਾਂਗੇ। ਮਸਾਲਾ ਸਾਡਾ ਰੈਡੀ ਹੋ ਗਿਆ ਤੇ ਹੁਣ ਮੈਂ ਬੈਂਗਣ ਪਾ ਦੇਵਾਂਗੀ। ਮਿਕਸ ਕਰ ਲਵਾਂਗੇ ਬੈਂਗਣ ਪਾ ਕੇ।
ਤੇ ਭੜਥੇ ਨੂੰ ਢੱਕ ਕੇ ਪਕਾ ਦੇਵਾਂਗੇ 2 ਮਿੰਟ ਵਾਸਤੇ। ਜੀ, ਆਪਾਂ ਚੈੱਕ ਕਰ ਲੈਂਦੇ ਹਾਂ। ਹੁਣ ਦੋ ਮਿਰਚਾਂ ਹਰੀਆਂ ਪਾ ਦੇਵਾਂਗੇ ਤੇ 2-3 ਮਿੰਟ ਵਾਸਤੇ ਹੋਰ ਪਕਾਉਂਦੇ ਆ। ਹਾਂਜੀ, ਆਪਾਂ ਭੜਥੇ ਨੂੰ ਚੈੱਕ ਕਰ ਲੈਂਦੇ ਆ ਤੇ ਭੜਥਾ ਪੂਰਾ ਸਾਡਾ ਹੁਣ ਰੈਡੀ। ਤੇ ਹੁਣ ਆਪਾਂ ਭੜਥੇ ਦੇ ਉੱਪਰ ਧਨੀਆ ਪਾ ਦਾਂਗੇ, ਮਿਕਸ ਕਰ ਦੇਵਾਂਗੇ ਧਨੀਆ ਪਾ ਕੇ। ਗੈਸ ਨੂੰ ਕਰ ਦੇਵਾਂਗੇ ਬੰਦ। ਆਪਾਂ ਬੋਲ 'ਚ ਸਰਵ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।